ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸੰਡੇ ਦਾ ਤੇ ਮੇਰਾ ਅਵਿਜੋਤ ਨਹਾ ਲਿਆ ਸੀਗਾ, ਸਹਿਜ ਸਹਿਜ ਨੇ ਹਜੇ ਨਹਾਉਣਾ ਸੀਗਾ ਤੇ ਮੈਂ ਰੋਟੀ ਪਾਣੀ ਦਾ ਕੰਮ ਸਾਰੇ ਨਿਬੇੜ ਲਏ ਸੀਗੇ ਤੇ ਹੁਣ ਲੱਗ ਗਈ ਸੀਗੀ ਝਾੜੂ ਪੋਚਾ ਕਰਨ ਤੇ ਕੱਪੜੇ ਮੇਰੇ ਮਸ਼ੀਨ ਦੇ ਵਿੱਚ ਪਾਏ ਹੋਏ ਸੀਗੇ। ਸੰਡੇ ਨੂੰ ਤੁਹਾਨੂੰ ਪਤਾ ਹੀ ਆ ਵੀ ਸਾਰੇ ਕੰਮ ਲੇਟ ਹੋ ਹੀ ਜਾਂਦੇ ਨੇ, ਕਿਉਂਕਿ ਬੱਚੇ ਘਰ ਹੁੰਦੇ ਨੇ ਤਾਂ ਆਪਾਂ ਨੂੰ ਵੀ ਕੁਛ ਇਹ ਹੋ ਜਾਂਦਾ ਵੀ ਆਪਾਂ ਥੋੜ੍ਹਾ ਜਿਹਾ ਲੇਟ ਹੀ ਉੱਠਾਂਗੇ, ਹੈ ਨਾ, ਵੀ ਪੰਜ ਛੇ ਕੁ ਵਜੇ ਜਾਂ ਸਾਢੇ ਛੇ, ਛੇ ਜਾਂ ਸੱਤ ਦੇ ਵਿਚਾ ਵਿਚਾਲੇ ਜੇ ਉੱਠਾਂਗੇ, ਹੈ ਨਾ, ਸੰਡੇ ਨੂੰ ਇਹ ਹੋ ਜਾਂਦਾ ਬਸ। ਅਤੇ ਇੱਥੇ ਸਹਿਜ ਦੇ ਪਾਪਾ ਰਾਤ ਗਏ ਹੋਏ ਸੀਗੇ, ਆਪਣਾ ਉਹਨਾਂ ਨੂੰ ਕੰਮ ਸੀਗਾ ਤਾਂ ਕਰਕੇ ਗਏ ਹੋਏ ਸੀਗੇ। ਅਤੇ ਝਾੜੂ ਅਤੇ ਡਸਟਿੰਗ ਵਗੈਰਾ ਮੈਂ ਕਰ ਲਈ ਸੀਗੀ ਅਤੇ ਮੈਂ ਲੱਗੀ ਹੋਈ ਸੀਗੀ ਪੋਚਾ ਲਗਾਉਣ। ਮੈਂ ਕਿਹਾ ਚਲੋ ਵੀ ਆਪਾਂ ਪੋਚਾ ਲਗਾ ਦਿੰਦੇ ਹਾਂ ਅਤੇ ਰੋਟੀ ਪਾਣੀ ਸਾਡਾ ਹੋ ਗਿਆ ਸੀਗਾ, ਕਿਉਂਕਿ ਪਹਿਲਾਂ ਪਹਿਲਾਂ ਮੈਂ ਨਾ ਝਾੜੂ ਪੋਚਾ ਫਿਰ ਬਾਅਦ 'ਚ ਕਰਦੀ ਹਾਂ, ਪਹਿਲਾਂ ਮੈਂ ਰੋਟੀ ਪਾਣੀ ਦਾ ਨਿਬੇੜ ਲੈਂਦੀ ਹਾਂ। ਮੈਨੂੰ ਇਹ ਹੁੰਦਾ ਵੀ ਜੇ ਆਪਣੀ ਕਿਚਨ ਸਾਫ਼ ਹੋ ਜਾਂਦੀ ਹੈ ਨਾ, ਫਿਰ ਮੈਨੂੰ ਝਾੜੂ ਪੋਚਾ ਫਿਰ ਕਰਨਾ ਵਧੀਆ ਲੱਗਦਾ ਏ। ਮਤਲਬ ਕਿ ਜਿੰਨਾ ਚਿਰ ਆਪਣੀ ਰੋਟੀ ਪਾਣੀ ਦਾ ਕੰਮ ਨਹੀਂ ਨਿਬੜਦਾ, ਮੈਨੂੰ ਉਹ ਤੋਂ ਪਹਿਲਾਂ ਝਾੜੂ ਪੋਚਾ ਕੀਤਾ ਹੋਇਆ ਮੈਨੂੰ ਅਜੀਬ ਜਿਹਾ ਅਜੀਬ ਜਿਹਾ ਲੱਗਦਾ ਏ ਥੋੜ੍ਹਾ ਜਿਹਾ। ਮੈਨੂੰ ਇਹ ਹੁੰਦਾ ਵੀ ਪਹਿਲਾਂ ਕਿਚਨ ਸਫਾ ਸਾਫ਼ ਹੋ ਜਾਵੇ ਆਪਣੇ ਸਾਰੇ ਕੰਮ ਕਰ ਕਰਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਉਹ ਕਰਾਂਗੇ। ਅਤੇ ਇੱਥੇ ਨਾ ਮੇਰਾ ਸੋਫਾ ਦੇਖੋ ਕਿੰਨਾ ਡਾਰਕ ਜਿਹਾ ਗੰਦਾ ਲੱਗ ਰਿਹਾ, ਬਟ ਇੰਨਾ ਗੰਦਾ ਹੈ ਨਹੀਂ, ਲਾ ਫੋਨ 'ਚ ਪਤਾ ਨਹੀਂ ਕਿਉਂ ਆ ਰਿਹਾ ਇੰਨਾ ਜ਼ਿਆਦਾ ਗੰਦਾ। ਇਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ ਵੀ ਜਦੋਂ ਅਸੀਂ ਘਰ ਬਣਾ ਰਹੇ ਸੀ ਨਾ, ਅਤੇ ਅਸੀਂ ਇਹ ਰੂਮ ਦੀ ਤਿਆਰੀ ਕਰ ਲਈ ਸੀ, ਮੂਹਰੇ ਘਰ ਬਣ ਰਿਹਾ ਸੀ, ਉਹਦੇ ਕਰਕੇ ਸਾਰਾ ਹੀ ਸੋਫਾ ਉਦੋਂ ਖਰਾਬ ਹੋ ਗਿਆ ਸੀਗਾ, ਹੈ ਨਾ। ਢੱਕ ਕੇ ਵੀ ਰੱਖਿਆ ਹੋਇਆ ਸੀ ਬਟ ਫਿਰ ਵੀ ਖਰਾਬ ਹੋ ਗਿਆ ਸੀਗਾ। ਅਤੇ ਇੱਥੇ ਜੀ ਆਪਾਂ ਬੈਡਰੂਮ ਦੇ ਵਿੱਚ ਲਾ ਲਿਆ ਸੀਗਾ ਪੋਚਾ ਅਤੇ ਕਿਚਨ ਦੀ ਸਫਾਈ ਆਪਣੀ ਹੋ ਗਈ ਸੀਗੀ ਅਤੇ ਆਪਾਂ ਲੱਗ ਗਏ ਸੀਗੇ ਕਿਚਨ ਦੇ ਵਿੱਚ ਪੋਚਾ ਲਗਾਉਣ। ਮੈਂ ਕਿਹਾ ਚਲੋ ਆਪਾਂ ਪੋਚਾ ਲਗਾ ਦਿੰਦੇ ਹਾਂ। ਕੱਪੜੇ ਮੇਰੇ ਮਸ਼ੀਨ 'ਚ ਪਾਏ ਹੋਏ ਸੀਗੇ, ਪਰ ਮੇਰੇ ਨਾਲ ਬੁਰੀ ਬਹੁਤ ਹੋਈ ਆ, ਕਿਉਂਕਿ ਕੱਪੜੇ ਮੇਰੇ ਜਦੋਂ ਮੈਂ ਵਾਸ਼ ਕਰ ਲਏ, ਜਦੋਂ ਮੈਂ ਲੱਗੀ ਕੱਢਣ ਵਾਸਤੇ ਵੀ ਚਲੋ ਹੁਣ ਵੀ ਮੈਂ ਕੱਢ ਦਿੰਦੀ ਹਾਂ, ਉਦੋਂ ਲਾਈਟ ਚਲੇ ਗਈ। ਅਤੇ ਲਾਈਟ ਗਈ ਤਾਂ ਲਾਈਟ ਫਿਰ ਆਈ ਆ ਬਹੁਤ ਟਾਈਮ ਬਾਅਦ। ਮੈਂ ਬਹੁਤ ਲੇਟ ਹੋ ਗਈ ਸੀਗੀ ਕੱਪੜੇ ਕੱਢਣ ਨੂੰ, ਬਟ ਹੋਰ ਸਾਰੇ ਕੰਮ ਮੇਰੇ ਨਿਬੜ ਗਏ ਸੀਗੇ, ਬਸ ਇੱਕ ਕੱਪੜੇ ਹੀ ਰਹਿੰਦੇ ਸੀਗੇ। ਇੱਥੇ ਮੈਂ ਆਪਣੇ ਮਿੱਠੂ ਹੋਣੀ ਵੀ ਨਵਾ ਲਏ ਸੀਗੇ, ਇਹਨਾਂ ਨੂੰ ਮੈਂ ਰੱਖਤਾ ਸੀਗਾ ਥੋੜ੍ਹਾ ਕੁ ਟਾਈਮ ਧੁੱਪ ਦੇ ਵਿੱਚ, ਕਿਉਂਕਿ ਇਹਨਾਂ ਨੂੰ ਧੁੱਪ ਲੱਗਣੀ ਵੀ ਬਹੁਤ ਜ਼ਰੂਰੀ ਆ। ਅਤੇ ਇਹਨਾਂ ਨਾਲ ਮੈਂ ਖੇਡੀਆਂ ਖੇਡੀਆਂ ਕਰੀ ਜਾਂਦੀ ਸੀਗੀ ਅਤੇ ਮੈਨੂੰ ਬੁਲਾ ਰਹੇ ਸੀ, ਤਾਂ ਕਰਕੇ ਮੈਂ ਖੇਡ ਰਹੀ ਸੀ ਇਹਨਾਂ ਨਾਲ। ਮੈਂ ਕਿਹਾ ਚਲੋ ਉਹਨਾਂ ਨੂੰ ਕੱਪੜੇ ਸੁੱਕ ਜਾਣਗੇ, ਹੈ ਨਾ, ਅਤੇ ਨਾਲ ਦੀ ਨਾਲ ਆਪਾਂ ਸਟੈਂਡ 'ਤੇ ਕੱਪੜੇ ਪਾ ਦਾਂਗੇ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਔਰ ਵਲੌਗ ਦੇਖ ਕੇ ਫੁੱਲ ਫਿਰ ਦੱਸਿਆ ਕਰੋ ਤੁਹਾਨੂੰ ਮੇਰੇ ਵਲੌਗ ਕਿਵੇਂ ਦੇ ਲੱਗਦੇ ਨੇ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਸ ਜੀ, ਇੱਥੇ ਆਪਾਂ ਹੁਣ ਕੱਪੜੇ ਸੁੱਕਣੇ ਪਾ ਦਾਂਗੇ। ਅਤੇ ਪਹਿਲਾਂ ਮਤਲਬ ਕਿ ਲਾਈਟ ਤਾਂ ਆ ਗਈ ਸੀਗੀ, ਫਿਰ ਮੈਂ ਮੈਂ ਕਿਹਾ ਵੀ ਚਲੋ ਇੱਥੇ ਹੁਣ ਛਾਵਾਂ ਜਿਹੀ ਆ ਜਾਵੇ ਥੋੜ੍ਹੀ ਜਿਹੀ। ਲਾਈਟ ਆਈ ਹੈ, ਜਾਣੀ ਲਾਈਟ ਲੇਟ ਬਹੁਤ ਆਈ ਆ, ਕਿਉਂਕਿ ਕਾਫੀ ਘੰਟਿਆਂ ਦਾ ਮੈਨੂੰ ਲੱਗਦਾ ਤਿੰਨ, ਦੋ ਤਿੰਨ ਤਿੰਨ ਘੰਟੇ ਨਹੀਂ ਆਈ ਸ਼ਾਇਦ।
ਕਾਫੀ ਟਾਈਮ ਭੱਜੀ ਰਹੀ ਆ। ਫਿਰ ਮੈਂ ਕਿਹਾ ਚਲੋ ਵੀ ਹੁਣ ਲੇਟ ਤਾਂ ਹੈਗੇ ਹੀ ਆ, ਥੋੜ੍ਹਾ ਜਿਹਾ ਹੋਰ ਲੇਟ ਹੋ ਜਾਂਦੇ ਹਾਂ, ਵੀ ਚਲੋ ਇੱਥੇ ਹੁਣ ਮਸ਼ੀਨ ਕੋਲ ਛਾਵਾਂ ਵੀ ਆ ਜਾਵੇ, ਹੈ ਨਾ। ਧੁੱਪ ਦੇ ਵਿੱਚ ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਹੁਣ ਨਾ ਲਾਈਟ ਕੱਟ ਲੱਗ ਜਾਂਦਾ, ਪਤਾ ਨਹੀਂ ਕਿਉਂ, ਨਹੀਂ ਤਾਂ ਬਿਲਕੁਲ ਵੀ ਲਾਈਟ ਨਹੀਂ ਜਾਂਦੀ ਹੈਗੀ, ਹੁਣ ਕੱਟ ਲਾ ਦਿੰਦੇ ਨੇ ਅਤੇ ਦਿਹਾੜੀ ਦੇ ਵਿੱਚ ਇੱਕ ਅੱਧੀ ਵਾਰ ਕੱਟ ਜ਼ਰੂਰ ਲਾਉਂਦੇ ਨੇ। ਅਤੇ ਵੈਸੇ ਚਲੋ ਕਦੇ ਕਦੇ ਤਾਂ ਕਦੇ ਹੀ ਹੁੰਦਾ ਵੀ ਵੱਧ ਟਾਈਮ ਦਾ ਲੱਗ ਜਾਂਦਾ, ਨਹੀਂ ਤਾਂ ਚਲੋ ਨਾਲ ਦੀ ਨਾਲ ਹੀ ਆ ਜਾਂਦੀ ਆ ਪੰਜ ਦਸ ਮਿੰਟ ਦੇ ਵਿੱਚ। ਅਤੇ ਜਾਂ ਫਿਰ ਹਨੇਰੀਆਂ ਵਗੈਰਾ ਜਾਂ ਮੀਂਹ ਵਗੈਰਾ ਜ਼ਿਆਦਾ ਤੇਜ਼ ਹੁੰਦਾ, ਉਦੋਂ ਕੱਟ ਲੱਗ ਜਾਂਦਾ ਲਾਈਟ ਦਾ ਰਾਤ ਨੂੰ। ਅਤੇ ਇੱਥੇ ਜੀ ਮੈਂ ਆਪਣੇ ਕੱਪੜੇ ਸਾਰੇ ਇਹ ਸਾਫ਼ ਪਾਣੀ 'ਚ ਕੱਢੇ ਹੋਏ ਸੀਗੇ, ਨਾਲ ਦੀ ਨਾਲ ਮੈਂ ਹੁਣ ਇਹਨਾਂ ਨੂੰ ਕੱਢ ਰਹੀ ਸੀਗੀ ਅਤੇ ਸੁਕਾ ਰਹੀ ਸੀਗੀ, ਨਾਲ ਅਤੇ ਨਾਲ ਨਾਲ ਦੀ ਨਾਲ ਪਾ ਰਹੀ ਸੀਗੀ ਸੁੱਕਣੇ, ਹੈ ਨਾ, ਕਿਉਂਕਿ ਕੱਪੜੇ ਕਾਫੀ ਹੋ ਗਏ ਸੀਗੇ ਮੇਰੇ ਧੋਣ ਨੂੰ। ਮੈਂ ਮਤਲਬ ਕਿ ਸ਼ਨੀਵਾਰ ਨੂੰ ਵੀ ਨਹੀਂ ਧੋਏ ਹੈਗੇ, ਅਤੇ ਸ਼ਨੀਵਾਰ ਨੂੰ, ਹਾਂਜੀ, ਸ਼ਨੀਵਾਰ ਨੂੰ ਧੋਏ ਨਹੀਂ ਸੀਗੇ। ਅਤੇ ਤੁਹਾਨੂੰ ਪਤਾ ਹੀ ਆ ਫਿਰ ਹੁਣ ਗਰਮੀ ਕਰਕੇ ਕੱਪੜੇ ਕਾਫੀ ਜ਼ਿਆਦਾ ਹੋ ਜਾਂਦੇ ਨੇ। ਬੱਚੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਜਦੋਂ ਦਿਲ ਕਰਦਾ ਕਦੇ ਕੋਈ ਖੋਲ੍ਹ ਕੇ ਸੁੱਟ ਦਿੰਦੇ ਨੇ, ਕਦੇ ਕਦੇ ਕੋਈ ਪਾ ਲੈਂਦੇ ਨੇ। ਜਦੋਂ ਉਹਨਾਂ ਨੂੰ ਲੱਗਦਾ ਵੀ ਇਹ ਇਹ 'ਚ ਗਰਮੀ ਲੱਗਦੀ ਆ ਅਤੇ ਖੋਲ੍ਹ ਕੇ ਸੁੱਟ ਦਿੰਦੇ ਨੇ, ਫਿਰ ਹੋਰ ਹਲਕੇ ਫੁਲਕੇ ਪਾ ਲੈਂਦੇ ਨੇ। ਸਹਿਜ ਤਾਂ ਸਾਰੇ ਹੀ ਪਜਾਮੇ ਕਰ ਦਿੰਦੀ ਆ ਮਿੰਟ ਮਿੰਟ ਬਾਅਦ ਖੋਲ੍ਹ ਕੇ ਆਪਣੇ ਧੋਣੇ ਵਾਲੇ, ਉਹ ਬਹੁਤ ਖੋਲ੍ਹਦੀ ਆ, ਉਹਨੂੰ ਪਤਾ ਨਹੀਂ ਕੀ ਉਹ ਆ ਵੀ ਉਹਨੇ ਖੋਲ੍ਹ ਦੇਣੇ ਆ। ਅਤੇ ਡਰੈਸਾਂ ਵਗੈਰਾ ਸੀਗੀਆਂ ਬੱਚਿਆਂ ਦੀਆਂ ਕਾਫੀ, ਹੈ ਨਾ। ਅਤੇ ਬਾਕੀ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵਲੋਗ ਨੂੰ ਪਿਆਰ ਦਿੰਦੇ ਹੋ, ਤੁਸੀਂ ਮੈਨੂੰ ਯਾਦ ਕਰਦੇ ਹੋ ਵੀ ਤੁਸੀਂ ਵਲੋਗ ਨਹੀਂ ਪਾਏ ਸੀਗੇ। ਹੁਣ ਮੇਰੇ ਰੈਗੂਲਰ ਵਲੋਗ ਆਇਆ ਕਰਨਗੇ, ਹੁਣ ਤੁਸੀਂ ਦੇਖਿਓ, ਹੁਣ ਤੁਸੀਂ ਆਪਣਾ ਪਿਆਰ ਜ਼ਰੂਰ ਦਿਆ ਕਰਿਓ। ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਮਤਲਬ ਕਿ ਰਾਤ ਦਾ ਟਾਈਮ ਹੋ ਗਿਆ। ਸਬਜ਼ੀ ਮੇਰੀ ਬਣ ਗਈ ਸੀਗੀ, ਬਸ ਫੁਲਕੇ ਲਾਉਣੇ ਬਾਕੀ ਸੀਗੇ। ਮੈਂ ਨਾ ਵਿੱਚ ਆ ਗਈ ਸੀਗੀ ਲਾਈਵ। ਲਾਈਵ ਦੇ ਚੱਕਰ ਦੇ ਵਿੱਚ ਨਾ ਮੇਰੇ ਕੰਮ ਵੀ ਲੇਟ ਹੋ ਗਏ ਸੀਗੇ, ਸਹਿਜ ਦੇ ਪਾਪਾ ਘਰੇ ਆ ਗਏ ਸੀਗੇ। ਅਤੇ ਨਹੀਂ ਤਾਂ ਫਿਲਹਾਲ ਮੈਂ ਡੇਲੀ ਮਤਲਬ ਕਿ ਇਹ ਕਰਦੀ ਹੁੰਦੀ ਹਾਂ ਵੀ ਜਦੋਂ ਸਹਿਜ ਦੇ ਪਾਪਾ ਖੰਨੇ ਤੋਂ ਤੁਰ ਪੈਂਦੇ ਆ, ਮੈਂ ਇੱਧਰੋਂ ਰੋਟੀ ਬਣਾ ਲੈਂਦੀ, ਉੱਧਰੋਂ ਸਹਿਜ ਦੇ ਪਾਪਾ ਫਿਰ ਘਰ ਆ ਜਾਂਦੇ ਨੇ, ਹੈ ਨਾ, ਨਾਲ ਦੀ ਨਾਲ ਅਸੀਂ ਰੋਟੀ ਖਾ ਲੈਂਦੇ ਹਾਂ। ਬਟ ਅੱਜ ਮੈਂ ਲੇਟ ਹੋ ਗਈ ਸੀਗੀ ਅਤੇ ਸਹਿਜ ਦੇ ਪਾਪਾ ਆ ਗਏ ਸੀ, ਉਦੋਂ ਮੈਂ ਸਬਜ਼ੀ ਬਣਾ ਰਹੀ ਸੀਗੀ ਅਤੇ ਫਿਰ ਸਬਜ਼ੀ ਮੇਰੀ ਫਾਈਨਲੀ ਬਣੀ ਗਈ ਸੀਗੀ। ਅਤੇ ਨਾਲ ਦੀ ਨਾਲ ਹੁਣ ਆਪਾਂ ਗੁੰਨ ਲਾਂਗੇ ਆਟਾ। ਮੈਂ ਕਿਹਾ ਚਲੋ ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ ਪਹਿਲਾਂ। ਇੱਥੇ ਮੈਂ ਨਾ ਆਪਣਾ ਸਿਰ ਧੋਇਆ ਹੋਇਆ ਸੀਗਾ, ਪਰ ਮੈਂ ਗੁਲਜਾਂ ਵਗੈਰਾ ਨਹੀਂ ਸੀਗੀਆਂ ਕੱਢੀਆਂ, ਇੱਦਾਂ ਹੀ ਇਕੱਠੇ ਕਰੇ ਹੋਏ ਸੀਗੇ ਵਾਲ, ਕਲਚਰ ਲਗਾਇਆ ਹੋਇਆ ਸੀਗਾ। ਅਤੇ ਬਾਕੀ ਜੀ ਆਪਾਂ ਆਟਾ ਗੁੰਨ ਲਾਂਗੇ, ਸਬਜ਼ੀ ਆਪਣੀ ਬਣ ਗਈ ਸੀਗੀ। ਆਹੀ ਕੰਮ ਹੁੰਦੇ ਨੇ ਜੀ ਆਪਣੀ dailyroutine ਦੇ ਵਿੱਚ, ਕਦੇ ਕੁਛ ਕਰ ਲਓ, ਕਦੇ ਕੁਛ ਕਰ ਲਓ, ਕਦੇ ਕੁਛ ਕਰ ਲਓ, ਬਸ ਸਾਰਾ ਦਿਨ ਆਪਣਾ ਇੱਦਾਂ ਹੀ ਲੰਘ ਜਾਂਦਾ ਏ ਕੰਮਾਂ ਕਾਰਾਂ ਦੇ ਵਿੱਚ ਮੇਰੀਆਂ ਭੈਣਾਂ ਦਾ। ਅਤੇ ਬਾਕੀ ਜਿਹੜੀਆਂ ਭੈਣਾਂ ਨੇ ਆਪਣੇ ਆਪ ਕੰਮ ਕਰਨੇ ਹੁੰਦੇ ਨੇ, ਚਲੋ ਉਹਨਾਂ ਦਾ ਤਾਂ ਵਧੀਆ ਟਾਈਮ ਪਾਸ ਹੋ ਜਾਂਦਾ ਹੈ ਨਾ, ਪਰ ਜਿਹੜੀਆਂ ਭੈਣਾਂ ਨੇ ਹੈ ਨਾ ਹੈਲਪਰ ਰੱਖੀਆਂ ਹੁੰਦੀਆਂ ਨੇ, ਫਿਰ ਸਾਰਾ ਦਿਨ ਬਹੁਤ ਫਰੀ ਫਰੀ ਬੰਦਾ ਲੱਗਦਾ ਏ। ਜਦੋਂ ਮੈਂ ਵੀ ਪਹਿਲਾਂ ਰੱਖੇ ਹੋਏ ਸੀ ਨਾ, ਫਿਰ ਮੈਂ ਵੀ ਉਦੋਂ ਮੈਨੂੰ ਵੀ ਬਹੁਤ ਬੜਾ ਫਰੀ ਫਰੀ ਜਿਹਾ ਫੀਲ ਹੁੰਦਾ ਹੁੰਦਾ ਸੀ। ਚਲੋ ਉਦੋਂ ਮੇਰੇ ਨਾ ਬੇਟਾ ਬਹੁਤ ਛੋਟਾ ਸੀਗਾ, ਫਿਰ ਅਭਿਜੋਤ ਨੂੰ ਹੈ ਨਾ ਬਿਮਾਰ ਬਹੁਤ ਰਹਿੰਦਾ ਸੀ ਨਾ ਅਭਿਜੋਤ, ਤਾਂ ਕਰਕੇ ਫਿਰ ਮੈਨੂੰ ਉਹਨੂੰ ਸਾਂਭਣਾ ਪੈਂਦਾ ਸੀਗਾ ਜਦੋਂ ਮੈਂ ਰੱਖੇ ਹੋਏ ਸੀਗੇ ਆਂਟੀ।
ਅਤੇ ਤਾਂ ਕਰਕੇ ਫਿਰ ਮੇਰਾ ਸਾਰਾ ਅਵਿਜੋਤ ਦੇ ਉੱਤੇ ਹੀ ਮੰਨ ਲਓ ਸਾਰਾ ਦਿਨ ਲੰਘ ਜਾਂਦਾ ਹੁੰਦਾ ਸੀਗਾ। ਬਿਮਾਰ ਰਹਿਣ ਕਰਕੇ ਨਾ ਉਹਦੀ ਬਹੁਤ ਟੇਕ ਕੇਅਰ ਕਰਨੀ ਪੈਂਦੀ ਸੀਗੀ। ਪੰਜ ਸਾਲ ਉਹ ਬਹੁਤ ਜ਼ਿਆਦਾ ਬਿਮਾਰ ਰਿਹਾ ਏ।
ਮਤਲਬ ਕਿ ਰੇਸ਼ਾ ਅੰਦਰ ਸਾਰੇ ਆਪਣਾ ਕਵਰ ਹੋ ਗਏ ਸੀਗੇ, ਫੇਫੜੇ ਵਗੈਰਾ ਹੈ ਨਾ। ਕਾਫੀ ਜ਼ਿਆਦਾ ਬਿਮਾਰ ਰਿਹਾ ਹੈ ਨਾ। ਮਤਲਬ ਕਿ ਅਸੀਂ ਸੌ ਕੇ ਨਹੀਂ ਸੀ ਦੇਖਿਆ ਹੈ ਨਾ। ਅਸੀਂ ਰਾਤ ਨੂੰ ਸ਼ਾਇਦ ਪਾਪਾ ਨੇ ਕਦੇ ਚੱਕ ਕੇ ਬੈਠਣਾ, ਕਦੇ ਮੈਂ ਚੱਕ ਕੇ ਬੈਠਣਾ, ਕਿਉਂਕਿ ਬੈੱਡ 'ਤੇ ਨਹੀਂ ਸੀ ਪੈਂਦਾ ਹੁੰਦਾ। ਗੋਦੀ ਦੇ ਵਿੱਚ ਮੋਢੇ ਲੱਗ ਕੇ ਹੀ ਸੌਣਾ ਇਹਨੇ। ਮਤਲਬ ਕਿ ਬਹੁਤ ਔਖਾ ਟਾਈਮ ਉਹ ਕੱਢਿਆ ਅਸੀਂ ਦੋਹਾਂ ਜਾਣਿਆਂ ਨੇ, ਹੈ ਨਾ। ਸਾਨੂੰ ਪਤਾ ਵੀ ਉਹ ਪੰਜ ਸਾਲ ਅਸੀਂ ਕਿਵੇਂ ਕੱਢੇ ਆ। ਸਾਨੂੰ ਮੂੰਹ ਧੋਣ ਦਾ ਵੀ ਟਾਈਮ ਨਹੀਂ ਸੀ ਲੱਗਦਾ। ਕਈ ਵਾਰ ਅਸੀਂ ਹੋਸਪਿਟਲ 'ਚੋਂ ਘਰ ਆਉਂਦੇ ਹੀ ਸੀਗੇ, ਘਰ ਆ ਕੇ ਹਜੇ ਬੈਠਦੇ ਹੀ ਸੀਗੇ, ਉਦੋਂ ਹੀ ਦੁਬਾਰੇ ਸਾਨੂੰ ਫੇਰ ਲੈ ਕੇ ਭੱਜਣਾ ਪੈਂਦਾ ਸੀਗਾ। ਇੰਨਾ ਜ਼ਿਆਦਾ ਮਤਲਬ ਕਿ ਉਹ ਟਾਈਮ ਅਸੀਂ ਦੇਖਿਆ ਏ। ਨਹੀਂ ਤਾਂ ਅਵਲੀ ਅਵਿਜੋਤ ਬਹੁਤ ਸੋਹਣਾ ਗੁਗਲੂ ਮੁਗਲੂ ਜਿਹਾ ਸੀਗਾ, ਮੋਟੂ ਮੋਟੂ ਜਿਹਾ, ਪਰ ਵਿਚਾਰਾ ਬਿਮਾਰ ਹੋਣ ਦੇ ਕਾਰਨ ਨਾ ਬਹੁਤ ਜ਼ਿਆਦਾ ਉਹ ਹੋ ਗਿਆ ਸੀਗਾ। ਅਤੇ ਬਹੁਤ ਜਾਣੀ ਉਹ ਟਾਈਮ ਬਹੁਤ ਔਖਾ ਲੰਘਿਆ ਏ ਵੀ ਕਦੇ ਹੋਸਪਿਟਲ ਤੋਂ ਘਰ, ਘਰ ਤੋਂ ਹੋਸਪਿਟਲ, ਬਸ ਮਿੰਟ 'ਚ ਸਾਨੂੰ ਚੱਕ ਕੇ ਚੱਕ ਕੇ ਲੈ ਕੇ ਜਾਣਾ ਪੈਂਦਾ ਹੁੰਦਾ ਸੀਗਾ। ਅਤੇ ਬਸ ਜੀ ਇੱਥੇ ਆਪਾਂ ਆਪਣਾ ਆਟਾ ਵੀ ਗੁੰਨ ਲਿਆ ਸੀਗਾ, ਆਟਾ ਗੁੰਨ ਕੇ ਰੱਖਤਾ ਸੀਗਾ। ਉਸ ਤੋਂ ਬਾਅਦ ਜੀ ਆਪਾਂ ਹੁਣ ਮੈਂ ਖੀਰੇ ਕਟਿੰਗ ਨਹੀਂ, ਖੀਰੇ ਵਾਸ਼ ਕਰਕੇ ਰੱਖ ਦੂੰਗੀ। ਮੈਂ ਕਿਹਾ ਚਲੋ ਵੀ ਨਾਲ ਦੀ ਨਾਲ ਆਪਾਂ ਫਿਰ ਕਟਿੰਗ ਵੀ ਕਰ ਲਾਂਗੇ, ਹੈ ਨਾ। ਪਹਿਲਾਂ ਮੈਂ ਰੁ ਮਤਲਬ ਕਿ ਫੁਲਕੇ ਬਣਾ ਲੂੰਗੀ। ਫੁਲਕਿਆਂ ਨੂੰ ਮੈਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ, ਦਸ ਕੁ ਮਿੰਟ ਦੇ ਵਿੱਚ, ਪੰਜ ਕੁ ਮਿੰਟ ਦੇ ਵਿੱਚ ਬਣ ਜਾਣੇ ਆ, ਹੈ ਨਾ। ਅਤੇ ਤੁਹਾਨੂੰ ਪਤਾ ਹੀ ਆ ਵੀ ਸੈਦ ਦੇ ਪਾਪਾ ਵੀ ਰੋਟੀ ਘੱਟ ਖਾਂਦੇ ਹਾਂ, ਅਸੀਂ ਸਾਰੀ ਰੋਟੀ ਘੱਟ ਹੀ ਖਾਂਦੇ ਹਾਂ। ਮਤਲਬ ਮਤਲਬ ਕਿ ਸਾਨੂੰ ਦੋ ਪੰਜ ਕੁ ਮਿੰਟ, ਹੱਦ ਦਸ ਕੁ ਮਿੰਟ ਮੈਨੂੰ ਲੱਗਦੇ ਹੁੰਦੇ ਨੇ ਪੰਜ ਕੁ ਮਿੰਟ ਫੁਲਕੇ ਬਣਾਉਣ ਨੂੰ। ਇੱਥੇ ਮੈਂ ਆਪਣਾ ਆਟੇ ਨੂੰ ਰੱਖਤਾ ਸੀਗਾ ਸੈੱਟ ਹੋਣ ਦੇ ਲਈ ਅਤੇ ਆਟਾ ਐਨ ਸੋਫਟ ਹੋ ਗਿਆ ਸੀਗਾ, ਸੈੱਟ ਹੋ ਗਿਆ ਸੀਗਾ। ਇਹਨੂੰ ਮੈਂ ਚੰਗੀ ਤਰ੍ਹਾਂ ਦੁਬਾਰੇ ਫੇਰ ਗੁੰਨ ਲੂੰਗੀ ਅਤੇ ਕਿਉਂਕਿ ਜਿੰਨਾ ਵਧੀਆ ਆਪਾਂ ਆਟਾ ਗੁੰਨਾਂਗੇ ਨਾ, ਉਨੀ ਵਧੀਆ ਰੋਟੀ ਆਊਗੀ, ਉਨੀ ਖਾਣ ਨੂੰ ਵੀ ਸਵਾਦ ਲੱਗਦੀ ਹੈ ਰੋਟੀ ਬਣੀ ਹੋਈ ਵੀ, ਸ਼ੇਪ ਵੀ ਵਧੀਆ ਲੱਗਦੀ ਹੈ ਰੋਟੀ ਦੀ, ਹੈ ਨਾ, ਜਿੰਨਾ ਆਪਾਂ ਰੋਟੀ ਨੂੰ ਵਧੀਆ ਤਰੀਕੇ ਨਾਲ ਉਹ ਕਰਾਂਗੇ। ਅਤੇ ਉਸ ਤੋਂ ਬਾਅਦ ਜੀ ਇੱਥੇ ਮੈਂ ਆਪਣਾ ਰੋਟੀ ਪਾਣੀ ਨਿਬੇੜ ਲਿਆ ਸੀ, ਕੰਮ ਨਿਬੇੜ ਲਿਆ ਸੀਗਾ। ਅਤੇ ਇੱਥੇ ਨਾ ਮੈਂ ਲੱਗ ਗਈ ਸੀਗੀ, ਆਲੂ ਪਿਆਜ਼ ਮੰਗਾਏ ਸੀਗੇ ਸੈਦ ਦੇ ਪਾਪਾ ਤੋਂ। ਮੈਂ ਉਨੇ ਕੁ ਮੰਗਾਉਂਦੀ ਹਾਂ ਜਿੰਨੇ ਕੁ ਮੇਰੇ ਫੈਮਿਲੀ 'ਚ ਲੱਗਦੇ ਨੇ, ਹੈ ਨਾ। ਮੈਂ ਜ਼ਿਆਦਾ ਨਹੀਂ ਮੰਗਾ ਕੇ ਰੱਖਦੀ ਥੈਲਿਆਂ ਦੇ ਥੈਲੇ, ਕਿਉਂਕਿ ਫਿਰ ਖਰਾਬ ਹੋ ਜਾਂਦੇ ਨੇ, ਉਨੇ ਹੀ ਸਿੱਟਣੇ ਪੈਂਦੇ ਨੇ, ਹੈ ਨਾ। ਇੱਥੇ ਨਾ ਮੇਰਾ ਬੈਠਣ ਲੱਗੀ, ਮੇਰਾ ਗੋਡਾ ਚੈੜ ਚੈੜ ਬੋਲ ਗਿਆ, ਮੇਰਾ ਨਾ ਇੱਕੋ ਲੱਤ ਦਰਦ ਹੋਇਆ। ਸੈਦ ਦੇ ਪਾਪਾ ਕਹਿੰਦੇ ਹੁਣ ਕੁਛ ਨਾ ਬੋਲ ਮੇਰੇ ਮੂਹਰੇ, ਅਸੀਂ ਤੈਨੂੰ ਕਹਿ ਕਹਿ ਕੇ ਥੱਕ ਗਏ ਵੀ ਤੂੰ ਦੁੱਧ ਪੀ ਲਿਆ ਕਰ, ਵੀ ਤੈਨੂੰ ਬਾਅਦ 'ਚ ਪਤਾ ਲੱਗੂਗਾ ਦੁੱਧ ਨਾ ਪੀਣ ਦਾ, ਹੈ ਨਾ, ਵੀ ਜਦੋਂ ਗੋਡੇ ਗਿੱਟਿਆਂ 'ਚ ਪ੍ਰੋਬਲਮ ਆਉਣ ਲੱਗ ਗਈ। ਮਤਲਬ ਕਿ ਮੈਂ ਦੁੱਧ ਨਹੀਂ ਪੀਂਦੀ ਨਾ, ਤਾਂ ਕਰਕੇ। ਇੱਥੇ ਖੜ੍ਹੇ ਮੈਨੂੰ ਖਿਝ ਰਹੇ ਸੀਗੇ, ਕਹਿੰਦੇ ਹੋਰ ਨਾ ਪੀਆ ਕਰ, ਤੈਨੂੰ ਮੈਂ ਹਲੇ ਨਹੀਂ ਕੁਛ ਵੀ ਕਹਿਣਾ ਹੈਗਾ, ਹਜੇ ਤੂੰ ਜਿੱਦਣ ਕਹਿਣ ਲੱਗੂਗੀ ਨਾ ਵੀ ਮੇਰੇ ਗੋਡੇ ਦੁਖਦੇ ਆ, ਵੀ ਤੈਨੂੰ ਫਿਰ ਮੈਂ ਉੱਦਣ ਪੁੱਛਣਾ ਵੀ ਦੁੱਧ ਜਦ ਤੈਨੂੰ ਅਸੀਂ ਕਹਿੰਦੇ ਸੀ ਦੁੱਧ ਪੀਆ ਕਰ, ਵੀ ਤੂੰ ਪੀਂਦੀ ਨਹੀਂ ਸੀਗੀ। ਇੱਥੇ ਜੀ ਪਿਆਜ਼ ਆਪਾਂ ਨੇ ਪਾ ਲਏ ਸੀਗੇ ਟੋਕਰੀ ਦੇ ਵਿੱਚ ਅਤੇ ਉਹ ਤੋਂ ਬਾਅਦ ਆਪਾਂ ਪਾ ਲਾਂਗੇ ਆਲੂ। ਆਲੂ ਇੱਕ ਮੰਗਾਏ ਸੀਗੇ ਮੈਂ ਰੈੱਡ ਆਲੂ, ਇੱਕ ਮੰਗਾਏ ਸੀਗੇ ਵਾਈਟ, ਕਿਉਂਕਿ ਰੈੱਡ ਵਾਈਟ ਆਲੂ ਮੈਂ ਸਬਜ਼ੀ ਵਗੈਰਾ 'ਚ ਵਰਤਦੀ ਹਾਂ, ਰੈੱਡ ਆਲੂ ਮੈਂ ਜਿਵੇਂ ਪਰਾਂਠੇ ਵਗੈਰਾ ਬਣਾਉਣੇ ਹੋਣ ਨਾ, ਮੈਂ ਰੈੱਡ ਆਲੂਆਂ ਦੇ ਹੀ ਪਰਾਂਠੇ ਵਗੈਰਾ ਬਣਾਉਂਦੀ ਹਾਂ, ਕਿਉਂਕਿ ਉਹ ਆਲੂ ਨਾ ਵਧੀਆ ਵੀ ਹੁੰਦੇ ਨੇ ਅਤੇ ਉਹ ਨਾ ਉਹਨਾਂ ਮਤਲਬ ਕਿ ਆਟੇ 'ਚੋਂ ਨਿਕਲਦੇ ਵੀ ਨਹੀਂ ਹੈਗੇ। ਜਦੋਂ ਆਪਾਂ ਪਰਾਂਠੇ ਬਣਾਉਂਦੇ ਨਾ, ਬਹੁਤ ਵਧੀਆ ਤਰੀਕੇ ਨਾਲ ਪਰਾਂਠੇ ਬਣਦੇ ਨੇ, ਪਰਾਂਠੇ ਪਾਟਦੇ ਵੀ ਹੈ ਨਹੀਂ ਗੇ, ਹੈ ਨਾ।
ਵੀ ਪਰਾਂਠੇ ਦੀ ਵਜ੍ਹਾ ਕਥਾ ਜੀ ਨਹੀਂ ਵਿਗੜਦੀ ਹੈਗੀ, ਵੀ ਬਹੁਤ ਸੋਹਣੇ ਮਤਲਬ ਕਿ ਬਣਦੇ ਨੇ, ਹੈ ਨਾ। ਅਤੇ ਹੁਣ ਮੈਂ ਰੈੱਡ ਆਲੂ ਮੇਰੇ ਖਤਮ ਹੋਏ ਹੋਏ ਸੀ, ਦੇਖੂੰਗੀ ਜਾਂ ਹੁਣ ਮੈਂ ਕਚੋਰੀਆਂ ਵਗੈਰਾ ਬਣਾਉਂਗੀ ਜਾਂ ਪਰਾਂਠੇ ਬਣਾਉਂਗੀ। ਬੱਚੇ ਕਿੰਨੇ ਦਿਨਾਂ ਦੇ ਮੰਗ ਰਹੇ ਸੀਗੇ, ਮੈਂ ਭੁੱਲ ਜਾਂਦੀ ਸੀਗੀ ਡੇਲੀ, ਉਹ ਮੈਂ ਮੰਗਵਾਉਣਾ ਭੁੱਲ ਜਾਂਦੀ ਸੀ। ਅੱਜ ਫਿਰ ਮੈਂ ਸਹਿਜ ਦੇ ਪਾਪਾ ਨੂੰ ਕਿਹਾ ਵੀ ਲੈ ਕੇ ਆਇਓ, ਹੈ ਨਾ। ਅਤੇ ਬਾਕੀ ਉਹ ਆਪਣੇ ਮੈਂਗੋ ਵਗੈਰਾ ਲੈ ਕੇ ਆਏ ਸੀਗੇ ਅਤੇ ਖੀਰੇ ਵਗੈਰਾ ਲਿਆਏ ਸੀ, ਟਮਾਟਰ ਵਗੈਰਾ ਲੈ ਕੇ ਆਏ ਸੀਗੇ। ਜਿਹੜੀ ਜਿਹੜੀ ਚੀਜ਼ ਨਹੀਂ ਹੁੰਦੀ ਫਿਰ ਮੈਂ ਦੱਸ ਦਿੰਦੀ ਹੁੰਦੀ ਹਾਂ, ਆਉਂਦੇ ਹੋਏ ਲੈ ਆਉਂਦੇ ਹੁੰਦੇ ਨੇ, ਕਿਉਂਕਿ ਮੈਂ ਤਾਂ ਹੀ ਥੋੜ੍ਹੀ ਮੰਗਵਾਉਂਦੀ ਹੁੰਦੀ ਹਾਂ। ਮੈਨੂੰ ਪਤਾ ਹੈ ਵੀ ਸਹਿਜ ਦੇ ਪਾਪਾ ਨੇ ਤਾਂ ਡੇਲੀ ਅਪ ਡਾਊਨ ਹੋਣਾ ਹੀ ਹੋਣਾ, ਹੈ ਨਾ। ਸਾਡਾ ਡੇਲੀ ਬਾਜ਼ਾਰ ਜਾਣਾ ਹੀ ਜਾਣਾ ਸਹਿਜ ਦੇ ਪਾਪਾ ਨੇ। ਆਪਾਂ ਐਵੇਂ ਬਾਸੀ ਜਿਹੀਆਂ ਚੀਜ਼ਾਂ ਖਾਸੀਆਂ ਇਕੱਠੀਆਂ ਮੰਗਾ ਮੰਗਾ ਕੇ ਉਹਨਾਂ ਨੂੰ ਬਾਸੀ ਕਰ ਲਈਏ ਜਾਂ ਖਰਾਬ ਕਰ ਲਈਏ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜ ਉਹੀ ਆਪਾਂ ਨਿਊ ਫਰੈਸ਼ ਚੀਜ਼, ਹੈ ਨਾ, ਆਪਾਂ ਡੇਲੀ ਦੀ ਡੇਲੀ ਮੰਗਾਉਂਦੇ ਹਾਂ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਇੱਥੇ ਆਲੂ ਪਿਆਜ਼ ਆਪਾਂ ਟੋਕਰੀ ਪਾਤੀ ਸੀਗੀ, ਭਰ ਭਰਤੀ ਸੀਗੀ ਆਪਣੀ, ਇੱਕ ਸਾਈਡ 'ਤੇ ਕਰਕੇ ਰੱਖਤੀ ਸੀਗੀ। ਅਤੇ ਉਸ ਤੋਂ ਬਾਅਦ ਜੀ ਆਪਣੇ ਕੰਮ ਹੋ ਗਏ ਸੀਗੇ ਮਤਲਬ ਕਿ ਫਿਨਿਸ਼।
ਫਰੈਂਡਸ, ਰੋਟੀ ਅਸੀਂ ਖਾ ਲਈ ਤੇ ਕੀ ਕਹਿੰਦੇ ਹੁੰਦੇ ਨੇ, ਦੁੱਧ ਆਪਾਂ ਗਰਮ ਲਈ ਰੱਖਿਆ ਹੋਇਆ ਹੈ, ਬਸ ਉਬਾਲੀ ਆਉਣੇ ਵਾਲੀ ਓ ਆ। ਤੇ ਦੁੱਧ ਆ ਮੈਂ ਪਾਣੀ ਭਰ ਕੇ ਰੱਖਦੀ ਹੁੰਦੀ ਆ ਮੋਟਰ ਵਾਲਾ, ਕਿਉਂਕਿ ਅਸੀਂ ਟੈਂਕੀ ਵਾਲਾ ਪਾਣੀ ਨਹੀਂ ਪੀਂਦੇ। ਫਿਰ ਟੈਂਕੀ ਦਾ ਹੁਣ ਧੋਤੀ ਨਹੀਂ ਹੁੰਦੀ, ਕਿੰਨਾ ਟਾਈਮ ਬਾਅਦ ਤਾਂ ਆਪਾਂ ਧੋਂਦੇ ਆ, ਫਿਰ ਵੀ ਉਹਨਾਂ ਜਿਰਬਲ ਜੀ ਜੰਮ ਜਾਂਦੀ ਆ। ਦੁੱਧ ਉਬਾਲੀ ਆਉਣੇ ਵਾਲੀ ਹੈ, ਹੁਣ ਮੈਂ ਨੰਗਾ ਕਰ ਦੂੰਗੀ ਆਪਣੀ ਸਬਜ਼ੀ ਤੇ ਆਪਣਾ ਕੰਮ ਰੋਟੀ ਪਾਣੀ ਦਾ ਨਿਬੜ ਗਿਆ। ਤੇ ਇੱਧਰ ਆਲੂ ਪਿਆਜ਼ ਵੀ ਆਪਾਂ ਸਾਂਭ ਲਏ ਤੇ ਇਹ ਪਈਆਂ ਨੇ ਹੁਣ ਆਪਣੀਆਂ ਸਬਜ਼ੀਆਂ। ਇਹਨਾਂ ਨੂੰ ਮੈਂ ਹੁਣ ਨਹੀਂ ਵਾਸ਼ ਕਰੂੰਗੀ, ਇਹਨਾਂ ਨੂੰ ਮੈਂ ਵਾਸ਼ ਕਰੂੰਗੀ ਸਵੇਰੇ, ਕਿਉਂਕਿ ਸਵੇਰੇ ਮੈਂ ਕਰਨੀ ਆ ਫਰਿੱਜ ਸਾਫ਼। ਫਰਿੱਜ ਸਾਫ਼ ਕਰੂੰਗੀ, ਫਿਰ ਉਹ ਖਾਨੇ ਵੀ ਕੱਢ ਕੇ ਉਹਨਾਂ ਦੇ ਜਿਨ੍ਹਾਂ ਦੇ ਵਿੱਚ ਆਪਾਂ ਉਹ ਰੱਖਦੇ ਹੁੰਦੇ ਆ ਨਾ ਸਬਜ਼ੀਆਂ ਵਗੈਰਾ, ਫਰੂਟਸ ਵਗੈਰਾ, ਉਹ ਵੀ ਵਾਸ਼ ਕਰਨੇ। ਫਿਰ ਮੈਂ ਕਿਹਾ ਦੁੱਧ ਕੰਮਣ ਹੋ ਜਾਣਾ, ਮੈਂ ਸਵੇਰੇ ਉਹਨੂੰ ਫੇਰ ਧੋ ਕੱਢੂੰਗੀ, ਇਹਨਾਂ ਨੂੰ ਫੇਰ ਉਹਨੂੰ ਧੋਊਂਗੀ, ਫੇਰ ਵਿੱਚ ਰੱਖੂੰਗੀ। ਤਾਂ ਕਰਕੇ ਮੈਂ ਹੁਣ ਉਹ ਨਹੀਂ ਕਰਨਾ ਹੈਗਾ। ਲੈ ਸਹਿਜ ਬਣਾਉਣਾ ਉੱਥੇ ਲੈ ਜਾਣਾ, ਤਾਂ ਪੱਕ ਜਾਣਾ ਨਹੀਂ, ਕਮਰੇ 'ਚ ਲੈ ਜਾ। ਤੇ ਹੁਣ ਆਪਾਂ ਬਸ ਇੱਧਰ ਭਾਂਡਿਆਂ ਦਾ ਲੱਗਿਆ ਹੋਇਆ ਗਰਾ, ਇਹ ਬਰਤਨ ਵਾਸ਼ ਕਰਨੇ ਆ। ਬਰਤਨ ਵਾਸ਼ ਕਰਕੇ ਫਿਰ ਮੈਂ ਉਸ ਤੋਂ ਬਾਅਦ
ਅਭੀ ਤੇਰੇ ਪਾਪਾ ਬੁਲਾ ਰਹੇ ਨੇ।
ਤੇ ਬਰਤਨ ਵਾਸ਼ ਕਰਕੇ ਉਸ ਤੋਂ ਬਾਅਦ ਮੈਂ ਹਨਾ ਉਹ ਕਰ ਲੈਣਾ, ਕੀ ਕਹਿੰਦੇ ਹੁੰਦੇ ਨੇ, ਕੀ ਕਰਨਾ ਸਹਿਜ, ਬਰਤਨ ਵਾਸ਼ ਕਰਕੇ ਫਿਰ ਮੈਂ ਕੀ ਕਰਨਾ ਏ,
ਠੀਕ ਹੈ। ਭੁੱਲ ਗਏ।
ਹਾਂ ਕਿਚਨ ਸਾਫ਼ ਕਰਨੀ ਆ।
ਮੰਮਾ, ਇੱਕ ਫਰਿੱਜ ਤੇ ਹੋਰ ਬੋਤਲ ਪਈ ਆ।
ਸਹਿਜ ਹਾਂ ਕੱਢ ਕੇ ਦੇਈ, ਫਰਿੱਜ 'ਚ ਖਾਲੀ ਬੋਤਲ ਪਈ ਆ। ਅਭਿਜੋਤ ਲੱਗਿਆ ਬੋਤਲ ਭਰਨ। ਉਹ ਉਹ ਮੈਨੂੰ ਕਹਿੰਦਾ ਫਿਰ ਮੈਨੂੰ ਦਿਖਾਇਓ ਨਾ, ਕਿਉਂਕਿ ਮੈਂ ਪਟਕਾ ਨਹੀਂ ਬੰਨਿਆ ਹੋਇਆ ਤਾਂ ਕਰਕੇ। ਉਹ ਜਦ ਪਟਕਾ ਨਹੀਂ ਬੰਨਿਆ, ਉਹ ਜਦ ਪਟਕਾ ਨਹੀਂ ਬੰਨਦਾ ਫਿਰ ਇੱਕਣ ਕਹਿੰਦਾ ਮੈਨੂੰ ਦਿਖਾਓ ਨਾ, ਮੈਨੂੰ ਦਿਖਾਓ ਨਾ।
ਉਹ ਬੇਬੀ ਗਰਲ ਬਣਿਆ ਹੋਊਗਾ।
ਤੇ ਉਹ ਬੋਤਲਾਂ ਭਰ ਲਿਆ ਪਾਣੀ ਵਾਲੀਆਂ। ਤੇ ਚਲੋ ਜੀ ਹੁਣ ਆਪਾਂ ਲਾਈਵ ਦਾ ਕਰਦੇ, ਸੌਰੀ ਲਾਈਵ ਦਾ, ਤੇ ਹੁਣ ਆਪਾਂ ਵਲੌਗ ਦਾ ਕਰਦੇ ਐਂਡ। ਜੇ ਤੁਹਾਨੂੰ ਸਾਡਾ ਵਲੌਗ ਸ਼ਾਇਦ ਆਪਾਂ ਅੰਦਰ ਨੇ ਪਏ ਨੇ, ਉਹ ਟੀਵੀ ਦੇਖ ਰਹੇ ਨੇ ਮੂਵੀ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ।
ਨਹੀਂ, ਸੋ ਗਏ।
ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.